ਅੱਜ 103ਵੀਂ
ਸ਼ੇਰੇ ਸਨਮਾਨ ਕਰਾ ਦੇ ਸੇਵਕ ਦਾ ਭਦੌੜ ਕੇ ਆ ਮੀਰਾ ਕੋਟੀਆ, ਸੌਰੀ ਸ਼ੇਰਾ ਠੱਠਾ ਵੀਰ।
ਕੰਦੋਵਾਲੀਏ ਸੇਵਕ ਦਾ, ਸਾਡੇ ਮਹਾਨ ਕਬੱਡੀ ਖਿਡਾਰੀ ਕੰਦੋਵਾਲੀਏ ਗੁਰਸੇਵਕ ਦਾ ਅੱਜ ਵਿਸ਼ੇਸ਼ ਸਨਮਾਨ। ਅੱਜ ਬਾਪੂ ਕੁਲਵੰਤ ਸੋ ਦੇ ਪੁੱਤ ਦਾ ਵਿਸ਼ੇਸ਼ ਸਨਮਾਨ। ਅੱਜ ਕਬੱਡੀ ਕੋਚ ਬਿਕਰਮਜੀਤ ਸਿੰਘ ਜੀ ਕੰਦੋਲੀ ਸਾਹਿਬ ਦੇ ਇਸ ਚੇਲੇ ਦਾ ਸਨਮਾਨ। ਅੱਜ ਸੱਜਣ ਸੰਤੂ ਨੰਗਲੀਏ ਮਹਾਨ ਕਬੱਡੀ ਖਿਡਾਰੀ ਦੇ ਵੀਰ ਦਾ ਸਨਮਾਨ ਹੈ। ਕੁਲਵੰਤ ਪਠਾਨ ਨੰਗਲ ਜੀ ਨੇ ਵੱਡਾ ਸਨਮਾਨ ਹੈ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ।
ਉਧਰ ਰਾਜਾ ਸੰਸੀ ਨਗਰ ਵੱਲੋਂ ਕਹਿੰਦੇ ਮੱਤੇ ਭੋਲੇ ਗਲੇ ਦਾ ਵੱਡੇ ਪੱਧਰ ਤੇ ਮਾਣ ਕੀਤਾ ਜਾਣਾ ਭਰਾ ਸਾਡੇ ਦਾ, ਜਿਹਨੇ ਆਪਣੇ ਸਮੇਂ ਦੀ ਗੱਲ ਵੱਡੀ ਕੀਤੀ ਆ, ਖੇਡ ਕਬੱਡੀ ਵੱਡੀ ਆ। ਸ਼ੇਰਾ ਮੀਰਾ ਕੋਟੀਆ ਭਰਾ ਸਾਡਾ, ਜਿਹਦਾ ਵਿਸ਼ੇਸ਼ ਤੌਰ ਤੇ ਧੰਨਵਾਦ ਰਮਨ ਚੱਬਾ ਜੀ।
ਇਧਰ ਵਿਸ਼ੇਸ਼ ਸਨਮਾਨ,
ਵੱਡੀ ਜ਼ਿੰਮੇਵਾਰੀ ਭਰਾ ਸਾਡੇ ਦੀ।
ਕਾਲੀ ਵਾਲਿਆ 2 ਮਿੰਟ ਦੇ ਯਾਰ।
ਠੀਕ ਹੈ ਜੀ, ਤੁਹਾਡੇ ਵੱਲ ਮੈਂ।
ਸਾਡੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਇਸ ਟਰੈਕਟਰ ਦੇ ਵਿੱਚ ਹੈ। ਸਾਡੇ ਗੁਰਭੇਜ ਵੀਰ ਹੈ ਸਾਡਾ, ਵੱਡੇ ਯੋਗਦਾਨ ਹੈ ਗੁਰਭੇਜ ਕੈਨੇਡਾ, ਸੁਖਮਨ ਹੰਜਰਾ, ਕਰਨ ਪੰਨੂ, ਮਿੱਠੂ ਗੁਰਵਿੰਦਰ ਸਿੰਘ ਜੀ ਮਿੱਠੂ ਕੈਨੇਡਾ, ਸਤਰਾਮ ਸਿੰਘ ਸੱਤੇ ਰਮਦਾਸ ਦਾ ਵੀਰ ਹੈ, ਜੋਧਾ ਕੈਨੇਡਾ ਮਿਆਦੀਆਂ ਵਾਲਾ ਵੀਰ, ਅੰਗਰੇਜ਼ ਮਾਨਾ ਵਾਲਾ, ਆਕਾਸ਼ ਸ਼ੀਨਾ USA, Jajman USA German. ਇਹ ਵੀਰਾਂ ਦਾ ਧੰਨਵਾਦ ਹੈ ਜਿਹੜੇ ਵੀਰ ਅੱਜ ਦੇ ਇਸ ਟਰੈਕਟਰ ਦੇ ਵਿੱਚ ਬਹੁਤ ਵੱਡਾ ਰੋਲ ਨਿਭਾ ਰਹੇ ਆ। ਸਾਡੇ ਵੀਰ ਗੁਰੀ ਯੂਕੇ, ਮੱਲੀ ਖੈਰਾ, ਪ੍ਰਭ ਯੂਕੇ, ਜੁਬੀ ਯੂਕੇ, ਮੀਤ ਯੂਕੇ, ਸੰਦੀਪ ਪੁਰਤਗਾਲ, ਸਿਮਰ ਆਸਟ੍ਰੇਲੀਆ। ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਵੱਡਾ ਯੋਗਦਾਨ ਹੈ ਸਾਡੇ ਇਹਨਾਂ ਵੀਰਾਂ ਦਾ ਇਹ ਟਰੈਕਟਰ ਦੇ ਵਿੱਚ। ਸਾਡੇ ਅਜਮੇਰ ਸਿੰਘ ਜੀ ਔਲਖ ਭਾਊ USA, Jagroop ਨੰਬਰਦਾਰ USA, ਮਨ ਲੋਹਾਰਕਾ USA, Dharamvir Singh ji Minta USA, ਨਾਲ ਬਾਬਾ ਧੰਦਾ ਜੀ USA, Malkit USA, Rishpal USA, ਸੱਜਣ ਸੰਤੂ ਨੰਗਲ। ਇਹਨਾਂ ਵੀਰਾਂ ਦਾ ਵੀ ਅੱਜ ਦੇ ਇਸ ਟਰੈਕਟਰ ਦੇਣ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਨਾਲ ਸਾਡਾ ਸੱਤਾ ਸੰਧੂ USA, ਸੋਖਾ USA, ਤੀਰਥ ਕੈਨੇਡਾ, ਸ਼ੇਰਾ ਮੀਰਾਂਕੋਟ। ਇਹਨਾਂ ਵੀਰਾਂ ਦਾ ਬਹੁਤ ਵੱਡਾ ਰੋਲ ਅੱਜ ਇਸ ਟਰੈਕਟਰ ਦੇ ਵਿੱਚ ਹੈ। ਦਮਦਮੀ ਟਕਸਾਲ ਤੋਂ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਸਿੱਖ ਪੰਥ ਦੀਆਂ ਪੁੱਜੀਆਂ, ਅਸੀਂ ਸਾਰਿਆਂ ਨੂੰ ਜਿਵੇਂ ਆਖਦੇ ਆ ਬਾਪੂ ਕੁਲਵੰਤ ਸਿੰਘ ਦੇ ਪੁੱਤ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਕੰਦੋਲੀਆ ਗੁਰਸੇਵਕ ਤਾਂ ਨਾਲ ਸਰਦਾਰ ਹਰਪਾਲ ਸਿੰਘ ਜੀ ਸੋਹੀ।
ਹਰਪਾਲ ਸਿੰਘ ਜੀ ਸੋਹੀ ਐਸਪੀ ਸਾਹਿਬ ਉਹ ਆਪਣੇ ਸਾਥੀਆਂ ਸਮੇਤ ਪੁੱਜੇ ਨੇ।
ਹਲੇ
ਅਸੀਂ ਸਾਰਿਆਂ ਨੂੰ ਜੀਓ ਆਖਾਂਗੇ, ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਵੀਰਾਂ ਨੇ ਬਹੁਤ ਵੱਡਾ ਯੋਗਦਾਨ ਇਸ ਗੁਰਸੇਵਕ ਕੰਦੋਵਾਲੀ ਦੇ ਟਰੈਕਟਰ ਦੇ ਲਈ ਬਹੁਤ ਵੱਡਾ ਯੋਗਦਾਨ ਹੈ ਵੀਰਾਂ ਦਾ।
ਹਲੇ ਹਲੇ ਸੌਂਚ ਹਲੇ ਵਾਹਿਗੁਰੂ।
ਸਰਦਾਰ ਹਰਪਾਲ ਸਿੰਘ ਜੀ ਰੰਧਾਵਾ ਸਤਿਕਾਰਯੋਗ ਐਸਪੀ ਸਾਹਿਬ ਪੁੱਜੇ ਆ। ਮੈਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦਾ ਸਾਰੇ ਸਾਥੀਆਂ ਸਮੇਤ। ਗੁਰਸੇਵਕ ਤੈਨੂੰ ਢੇਰ ਸਾਰੀਆਂ ਮੁਬਾਰਕਾਂ ਮਿੱਤਰਾ। ਕਬੱਡੀ ਕੋਚ ਵਿਕਰਮਜੀਤ ਸਿੰਘ ਜੀ ਕੰਦੋਵਾਲੀ ਸਾਹਿਬ ਨੂੰ, ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ USA ਦੀ ਸਾਰੀ ਟੀਮ ਨੂੰ, ਬਾਪੂ ਕੁਲਵੰਤ ਸੋ ਨੂੰ ਤੇ ਯੂਕੇ ਵਿੱਚ ਵਸਦੇ ਸਾਡੇ ਵੀਰ ਨੂੰ ਢੇਰ ਸਾਰੀਆਂ ਮੁਬਾਰਕਾਂ, ਜਿਨ੍ਹਾਂ ਵੀਰਾਂ ਨੇ ਅੱਜ ਇਸ ਟਰੈਕਟਰ, ਇਹ ਨੌਜਵਾਨ ਦੀ ਮਿਹਨਤ ਹੈ। ਬਹੁਤ ਵਾਰ ਕਬੱਡੀ ਦੀ ਗਰਾਊਂਡਾਂ ਦੇ ਵਿੱਚ ਇਹ ਨੌਜਵਾਨ ਜ਼ਖਮੀ ਵੀ ਹੋਇਆ, ਸੱਟਾਂ ਵੀ ਲੱਗੀਆਂ, ਕਈ ਆਪਰੇਟ ਕਰਵਾਏ। ਪਿੰਦਿਆ 6 ਆਪਰੇਟ ਕੋਈ ਛੋਟੀ ਗੱਲ ਨਹੀਂ, 6 ਆਪਰੇਟ ਕਰਵਾ ਕੇ ਫਿਰ ਵੀ ਗਰਾਊਂਡ ਦੇ ਨਾਲ ਪਿਆਰ ਰੱਖਿਆ, ਫਿਰ ਵੀ ਅੱਜ ਵੀ ਨੌਜਵਾਨ ਫਿੱਟ ਹੈ। ਮਿਹਰ ਕਰੇ ਪ੍ਰਮਾਤਮਾ ਪਿੰਦਾ ਇਸੇ ਤਰ੍ਹਾਂ ਵੀਰ ਤੁਹਾਡਾ ਖੇਡ ਗਰਾਊਂਡਾਂ ਦੇ ਵਿੱਚ ਸਨਮਾਨਿਆ ਜਾਵੇ, ਖੇਡ ਗਰਾਊਂਡਾਂ ਦੇ ਵਿੱਚ ਨੌਜਵਾਨ ਦੀਆਂ ਕਬੱਡੀਆਂ ਵੇਖੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜਿੱਧਰ ਜਿੱਧਰ ਦੀ ਇਹ ਟਰੈਕਟਰ ਜਾਵੇ।
ਜਿੱਥੋਂ ਜਿੱਥੋਂ
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਮਾਣ ਸਨਮਾਨ, ਇਹ ਤੁਸੀਂ ਇਹ ਸਨਮਾਨ ਸਾਰੀ ਸੰਗਤ ਦੇ ਰਹੇ ਹੋ, ਸਾਰੀ ਸੰਗਤ ਵੱਡੀ ਹੈ, ਸਾਰੀ ਸੰਗਤ ਨੂੰ ਬੇਨਤੀ ਹੈ ਇਹ ਖਿਡਾਰੀ ਨੌਜਵਾਨ ਗੁਰਸੇਵਕ ਕੰਦੋਵਾਲੀਏ ਦਾ ਸਨਮਾਨ ਬਾਪੂ ਕੁਲਵੰਤ ਸਿੰਘ ਨੂੰ ਮੁਬਾਰਕਾਂ। ਅੱਜ ਕੋਚ ਵਿਕਰਮਜੀਤ ਸਿੰਘ ਜੀ ਕੰਦੋਵਾਲੀ ਸਾਹਿਬ ਨੂੰ ਮੁਬਾਰਕਾਂ। ਇਹ ਵੱਡੇ ਪੱਧਰ ਦੇ ਉੱਪਰ ਵੱਡਾ ਸਨਮਾਨ ਜਿਹੜਾ ਹੈ ਇਹ ਸਾਡੇ ਇਸ ਵੀਰ ਦਾ ਹੋਇਆ। ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਵੀਰਾਂ ਨੇ ਇਸ ਨੌਜਵਾਨ ਦੀ ਮਿਹਨਤ ਦਾ ਜਿਹੜਾ ਹੈ ਉਹ ਮੁੱਲ ਪਾਇਆ ਤੇ ਅੱਜ ਵੱਡੇ ਪੱਧਰ ਦੇ ਉੱਪਰ ਜਿਹੜਾ ਹੈ ਇਹ ਵੱਡਾ ਸਨਮਾਨ ਇਸ ਵੀਰ ਦਾ ਸਨਮਾਨ ਹੋਇਆ। ਸਾਡਾ ਵੀਰ ਚੰਨ ਗਿੱਲ, ਉਹ ਵੀ ਸਾਡਾ ਭਰਾ ਜਿਹੜਾ ਉਹ USA ਵਾਲਾ ਵੀਰ, ਯੂਕੇ ਵਾਲਾ ਭਰਾ, ਵੱਡਾ ਸਤਿਕਾਰ ਹੈ, ਉਹਦੇ ਵੀਰ ਦਾ ਸਨਮਾਨ ਹੈ। ਐ ਸਰਦਾਰ ਗੁਰਪਿੰਦਰ ਸਿੰਘ ਜੀ ਨੂੰ ਮੁਬਾਰਕਬਾਦ ਹੈ, ਮੀਰਾ ਕੋਟੀ ਸ਼ੇਰੇ ਨੂੰ ਮੁਬਾਰਕਬਾਦ ਉਹਦੇ ਸਾਥੀ ਦਾ ਅੱਜ ਜਿਹੜਾ ਸਨਮਾਨ ਹੈ ਕੰਦੋਵਾਲੀ ਗੁਰਸੇਵਕ ਦਾ ਸਨਮਾਨ ਟਰੈਕਟਰ ਦੇ ਨਾਲ।
ਸੇਵਕ ਕੰਦੋਵਾਲੀ ਨੂੰ ਬਹੁਤ ਵੱਡੀ ਮੁਬਾਰਕਬਾਦ ਅੱਜ ਟਰੈਕਟਰ ਦੇ ਨਾਲ।
ਅੱਜ ਹਰਪਾਲ ਸ਼ਾਹ ਜੀ ਸਾਡੇ ਅੱਜ ਬਹੁਤ ਵੱਡਾ ਯੋਗਦਾਨ ਅੱਜ ਸਾਡੇ ਸਤਿਕਾਰਯੋਗ ਹਰਪਾਲ ਸਿੰਘ ਜੀ ਚੀਫ ਗੈਸਟ ਪੁੱਜੇ। ਉਧਰ ਮੈਂ ਵੇਖਦਾ ਸਾਡੇ ਸਪਾਲ ਸਿੰਘ ਜੀ, ਸੋਨਾ ਭੋਆ ਜੀ, ਸਰਪੰਚ ਸਾਹਿਬ ਆਪਣੇ ਸਾਥੀਆਂ ਸਮੇਤ ਸਾਰੇ ਪੁੱਜੇ ਆ। ਸਾਰਿਆਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਜਨਮ ਸਥਾਨ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਕੱਥੂ ਨੰਗਲ ਦੇ ਇਲਾਕੇ ਤੋਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਆਈਆਂ, ਸਾਰਿਆਂ ਦਾ ਅਸੀਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ। ਹੁਣ ਜਿੱਧਰ ਜਿੱਧਰ ਦੀ ਇਹ ਟਰੈਕਟਰ ਜਾਂਦਾ ਇੱਕ ਵਾਰੀ ਤਾੜੀਆਂ ਮਾਰ ਦਿਓ ਯਾਰ ਸਾਰੇ ਵੀਰ।
ਤਾੜੀਆਂ ਮਾਰ ਦਿਓ ਸਾਰੇ ਭਰਾ, ਸਾਰਿਆਂ ਦਾ ਅਸੀਂ ਸਤਿਕਾਰ ਕਰਾਂਗੇ, ਸਾਰੀ ਇਲਾਕੇ ਦੀ ਸੰਗਤ।
ਬਹੁਤ ਬਹੁਤ ਧੰਨਵਾਦ ਸ਼ੇਰਾ ਠੱਠੇ ਵਾਲਾ ਭਰਾ ਸਾਡਾ। ਕੱਲ ਕਹਿੰਦੇ ਵੱਡੀ ਗੱਡੀ ਨਾਲ ਵੱਡਾ ਮਾਣ ਕੀਤਾ ਭਾਲਾ ਬੁੱਲਾ ਯੂਕੇ ਤੋਂ ਸਾਡੇ ਵੀਰ ਨੇ, ਉਹਨਾਂ ਦੇ ਨਾਲ ਮਹਾਵੀਰ ਸਰਪੰਚ ਬਾਸਰ ਕੇ, ਮੰਨਾ ਸਰਪੰਚ ਚੱਬਾ ਜੀ, ਜਿਨ੍ਹਾਂ ਨੇ ਵੱਡੇ ਪੱਧਰ ਤੇ ਮਾਣ ਸਨਮਾਨ ਬਖਸ਼ਿਆ। ਇਹਨਾਂ ਦੀ ਭਰਾਵਾਂ ਨੇ ਸ਼ੇਰੇ ਠੱਠੇ ਦਾ ਮਾਣ ਕੀਤਾ। ਉਧਰ ਸੇਵਕ ਕੰਦੋਵਾਲੀ ਲਈ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਜਿੱਥੋਂ ਜਿੱਥੋਂ ਦੀ ਟਰੈਕਟਰ ਲੰਘ ਰਿਹਾ, ਤਾੜੀ ਮਾਰੋ ਪੰਜਾਬੀ ਵੀਰਿਓ। ਆਹ ਧਰਤੀ ਨੇ ਕਹਿੰਦੇ ਸ਼ੇਰਾ ਮੀਰਾ ਕੋਟੀਆ ਪੈਦਾ ਕੀਤਾ, ਜਿਹਦੇ ਕਹਿੰਦੇ ਡੋਲੇ ਦੇ ਉੱਪਰ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ ਫੋਟੋ ਕਹਿੰਦੇ ਦਿਖਾਈ ਦਿੰਦੀ ਆ। ਔਰ ਸਿੱਖੀ ਸਰੂਪ ਵਿੱਚ ਜਦੋਂ ਖੇਡਦਾ, ਫਿਰ ਸ਼ੇਰਾ ਸ਼ੇਰਾ, ਫਿਰ ਸ਼ੇਰਾ ਸ਼ੇਰਾ, ਫਿਰ ਸ਼ੇਰਾ ਸ਼ੇਰਾ ਹੁੰਦੀ ਆ, ਫਿਰ ਸ਼ੇਰਾ ਸ਼ੇਰਾ ਹੁੰਦੀ ਆ। ਕਮਲ ਨੇ ਵੀ ਇਸੇ ਨਗਰ ਦਾ ਮਾਣ ਕੀਤਾ ਭਰਾ ਸਾਡੇ ਨੇ, ਤੇ ਕਮਲ ਵੀ ਮੈਦਾਨ ਵਿੱਚ ਆ ਮੀਰਾ ਕੋਟੀਆ। ਉਧਰ ਵੰਸ਼ਦੀਪ ਬਾਈ ਦਾ ਗਹਿ ਗੱਡਮਾ ਧੰਨਵਾਦ ਆ। ਹੁਣ ਇੱਕ ਬੇਨਤੀ ਕਰਾਂਗੇ ਵੀ ਪਲੀਜ਼ ਜਿਹੜਾ ਆਪਣਾ ਗਰਾਊਂਡ ਆ ਉਹ ਆਪਾਂ ਕਲੀਅਰ ਕਰ ਦਈਏ, ਤਾਂ ਕਿ ਆਪਾਂ ਜਿਹੜਾ ਅਗਲਾ ਮੈਚ ਆ ਉਹ ਸ਼ੁਰੂ ਕਰਵਾ ਸਕੀਏ। ਜਿਹੜਾ ਅਗਲਾ ਮੈਚ ਆ, ਸਾਰੇ ਵੀਰਾਂ ਨੂੰ ਮੁਬਾਰਕਾਂ ਨੇ ਅੱਜ ਦੇ ਕਬੱਡੀ ਕੱਪ ਦੇ ਉੱਪਰ ਬੈਸਟ ਰੇਡਰ ਤੇ ਸਟਾਪਰ ਦੇ ਲਈ ਸੱਜਰ ਸੂਈਆਂ ਗਾਵਾਂ ਦਿੱਤੀਆਂ ਜਾਣਗੀਆਂ। ਤੇ ਗਾਵਾਂ ਕਿਹਨਾਂ ਨੇ ਦੇਣੀਆਂ? ਕਿ ਅਸੀਂ ਜਿਨ੍ਹਾਂ ਨਾਲ ਤੁਰਦੇ ਆਂ ਬੱਲਿਆ ਤੇ ਉਹਨਾਂ ਨਾਲ ਖੜਦੇ ਵੀ ਆਂ। ਗਿੰਦਾ ਗਮਾਨਪੁਰੀਆ ਫਰਾਂਸ ਤੋਂ, ਸ਼ੇਰਾ ਲਾਹੌਰੀ ਮੱਲ ਤੇ ਝਰਮਨ ਸੰਗੀ ਪੀਏ ਟੈਂਕਾ ਮਜੀਠਾ, ਇਹਨਾਂ ਵੀ ਮਲਕੀਤ ਕਵੈਤ ਹੋਣਾਂ ਨੇ ਅੱਜ ਸੁੱਕੇ ਸਰਬ ਕੁੱਟ ਗਏ ਨੇ। ਅੱਜ ਕਹਿੰਦੇ ਸੱਜਰ ਸੂਈ ਇੱਕ ਗਾਂ ਦੇਣੀ ਆ, ਦੂਜੇ ਸਾਡੇ NRI ਵੀਰ ਵੱਲੋਂ ਗਾਂ ਦਿੱਤੀ ਜਾਣੀ ਆ। ਧੰਨਵਾਦ ਆ ਸਾਡੇ ਜਗਰਾਜ ਮੀਰਾ ਕੋਟੀਏ ਵੀਰ ਦਾ, ਜੋ ਸ਼ੇਰੇ ਦਾ ਭਾਈ ਆ ਤੇ ਸ਼ੇਰਾ ਸਾਡਾ ਯੂਰਪ ਖੇਡਣ ਗਿਆ। ਸਰਦਾਰ ਗੁਰਪਿੰਦਰ ਸਿੰਘ ਨੂੰ ਮਾਣ ਆਪਣੇ ਪੁੱਤਰ ਦੀ ਖੇਡ ਦੇ ਉੱਪਰ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਕੈਰੀ ਔਨ ਜੀ।
ਆ ਵਿਸ਼ੇਸ਼ ਸਨਮਾਨ ਸਾਡੇ ਜਗਦੇਵ ਕਲਾਂ ਪਿੰਡ ਦੇ ਐਥਲੀਟ ਜੋ ਦੋ ਗੋਲਡ ਮੈਡਲਿਸਟ ਨੇ। ਮੈਂ ਬੇਨਤੀ ਕਰਾਂਗਾ ਰਣਜੀਤ ਸਿੰਘ ਜੀ ਜਗਦੇਵ ਕਲਾਂ, ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ 400 ਮੀਟਰ ਦੇ ਵਿੱਚ ਦੋ ਗੋਲਡ ਮੈਡਲਿਸਟ ਦਾ ਜੇਤੂ ਬਣਿਆ ਨੌਜਵਾਨ ਇਹ ਰਣਜੀਤ ਸਿੰਘ ਜਗਦੇਵ ਕਲਾਂ ਵਾਲੇ ਐਥਲੀਟ ਦਾ ਜਿਹੜਾ ਵਿਸ਼ੇਸ਼ ਸਨਮਾਨ ਹੋ ਰਿਹਾ ਹੈ। ਜਿੰਨੀ ਵੀ ਫੌਜ ਇਹ ਸਾਡੀ ਦਸ਼ਮੇਸ਼ ਤਰਨਾ ਦਲ ਤੋਂ ਪੁੱਜੇ ਹੋ, ਤੁਹਾਡਾ ਸਾਰਿਆਂ ਦਾ ਅਸੀਂ ਸਤਿਕਾਰ ਕਰਾਂਗੇ। ਇਧਰ ਵਿਸ਼ੇਸ਼ ਸਨਮਾਨ ਰਣਜੀਤ ਸਿੰਘ ਜਗਦੇਵ ਕਲਾਂ ਵਾਲੇ ਐਥਲੀਟ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। 800 ਮੀਟਰ ਦੇ ਵਿੱਚ ਦੋ ਗੋਲਡ ਮੈਡਲ ਹੈ। ਗੁਰਸੇਵਕਾ, ਤੈਨੂੰ ਢੇਰ ਸਾਰੀਆਂ ਮੁਬਾਰਕਾਂ। ਗੁਰਸੇਵਕਾ, ਜਿਉਂਦਾ ਵਸਦਾ ਰਹਿ, ਤੇਰੀ ਖੇਡ ਕਬੱਡੀ ਦਾ ਇਹ ਮਾਣ ਹੈ।
ਗੋਪੀ ਤੇਜਾ ਸਿੰਘ ਵਾਲੇ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾ ਰਿਹਾ, ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਨੂੰ ਰਨ ਕਰਦੇ ਆ। ਗੋਪੀ ਤੇਜਾ ਸਿੰਘ ਵਾਲੇ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾ ਰਿਹਾ। ਹੁਣ ਮੈਚ ਹੋਣਾ ਬਾਬਿਆਂ ਦਾ, ਕਿ ਉਮਰਾਂ ਮੂਹਰੇ ਜ਼ੋਰ ਨਹੀਂ ਚੱਲਦਾ ਮੋਢਿਆਂ ਗੋਡਿਆਂ ਦਾ, ਤੇ ਉੱਤੋਂ ਬਾਬਾ ਭਾਅ ਤੇਜ਼ ਹੋ ਗਿਆ ਡੋਡਿਆਂ ਦਾ, ਤੇ ਸਰ੍ਹੋਂ ਦੇ ਤੇਲ ਚੋਂ ਮੁਸ਼ਕ ਮਾਰਦਾ। ਅੱਜ ਕੱਲ੍ਹ ਦੇ ਮੁੰਡੇ ਜਿੱਲਾ ਲਾਉਂਦੇ ਨੇ, ਬਹਿ ਕੇ ਵੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਨੇ। ਚਰਮਲ ਸੰਧੂ ਸਾਡੇ ਪੀਏ ਸਾਹਿਬ, ਸੋਨੀ ਬਠਲਾ ਜੀ, ਮਲਕੀਤ ਕਵੈਤ, ਗਿੰਦਾ ਗਮਾਨਪੁਰ, ਟੈਂਕਾ ਮਜੀਠਾ, ਸੁੱਖਾ ਸਰਬਕੋਟ, ਵੱਡੇ ਸਹਿਯੋਗ ਨੇ ਬਿਕਰਮ ਸੰਧੂ ਹੋਣਾਂ ਦਾ, ਜੱਗੂ ਬਾਈ ਹੋਣਾਂ ਦਾ, ਮੱਸਾ ਸਿੰਘ ਜੀ ਪ੍ਰਧਾਨ ਕਲੇਰ, ਮੰਨਾ ਗਮਾਨਪੁਰ ਤੇ ਮੰਨਾ ਅਦਲੀਵਾਲ। ਗਹਿ ਗੱਡਵਾਂ ਰੋਲ ਆ ਭਰਾਵਾਂ ਦਾ, ਜਿੱਥੇ ਗਏ ਪੰਜਾਬੀ ਲੱਗੇ ਨਾਲ ਕਬੱਡੀ ਨੂੰ, ਤਾਂਹੀਓਂ ਰੁਤਬਾ ਮਿਲੇ ਬੇਮਿਸਾਲ ਕਬੱਡੀ ਨੂੰ। ਹਰ ਗੇਮਾਂ ਦੀ ਆਖਣ ਲੋਕੀ ਸਰਦਾਰ ਕਬੱਡੀ ਨੂੰ, ਤੇ ਜੁਗਾਂ ਜੁਗਾਂ ਤੋਂ ਕਰਨ ਪੰਜਾਬੀ।